ਸਿੱਧੀ ਕਹਿੰਦੇ ਸਾਨੂੰ ਆਹ ਚਾਹਦੇ ਹੋ, ਆਹ ਚਾਹਦੇ, ਤੁਹਾਡੇ ਸ਼ੌਂਕ ਪੂਰੇ ਕਰਦੇ ਆ। ਹੁਣ ਆਹੀ ਗੱਲ ਹੈ, ਹੁਣ 117 ਹਲਕਿਆਂ ਚੋਂ ਇੱਕ ਹਲਕਾ ਤੁਸੀਂ ਉਹ ਹੈ ਤੇ ਤੁਸੀਂ ਤੁਹਾਡੀ ਕਿਸਮਤ ਚੰਗੀ ਹੈ, ਆਪਾਂ ਸਾਰੇ ਇਕੱਠੇ ਕਿ ਆਪਾਂ ਇੱਕ ਮੁੱਖ ਮੰਤਰੀ ਪੈਦਾ ਕਰਨ ਲੱਗੇ, ਇੱਕ ਸਰਕਾਰ ਦੇ ਮੋਢੀ। ਵੱਡੀ ਤਾਕਤ ਹੋਰ ਵੀ ਹੈ, ਤੁਹਾਨੂੰ ਹੌਸਲਾ ਹੈ, ਤੁਹਾਨੂੰ ਚਿੰਤਾ ਨਹੀਂ, ਰਾਤ ਨੂੰ ਤੁਸੀਂ ਆਰਾਮ ਨਾਲ ਸੌਂਦੇ ਹੋ, ਤੁਹਾਨੂੰ ਪਤਾ ਹੈ ਕੋਈ ਕਮੀ ਹੋਊਗੀ ਸੁਖਬੀਰ ਬੈਠਾ ਹੈ। ਤੁਹਾਡੇ ਰਿਸ਼ਤੇਦਾਰ ਜਿਹੜੇ 7 ਸਾਲ ਪਹਿਲੇ ਤੁਹਾਨੂੰ ਪਛਾਣਦੇ ਨਹੀਂ ਸੀ, ਉਹ ਵੀ ਤੁਹਾਨੂੰ ਪਛਾਣਨ ਲੱਗ ਗਏ ਕਿ ਉਹਨੂੰ ਪਤਾ ਕਿ ਜੇ ਕਿਤੇ ਪੰਗਾ ਪੈ ਗਿਆ, ਸਾਡੇ ਰਿਸ਼ਤੇਦਾਰ ਜਲਾਲਾਬਾਦ 'ਚ ਹੈ, ਉਹਨੂੰ ਟੈਲੀਫੋਨ ਕਰਕੇ ਅਸੀਂ
ਕਰ ਲਾਂਗੇ, ਕਰ ਲਾਂਗੇ।
ਮੈਂ ਤਾਂ ਦੇਖਿਆ ਪਿੱਛੇ ਜਿਹੇ ਸਾਡੇ ਜਲਾਲਾਬਾਦ ਦੇ ਹਲਕੇ ਦੇ ਲੋਕ, ਹੁਣ ਕਿਉਂਕਿ ਜਦੋਂ ਦਾ ਮੈਂ ਬਣਿਆ, ਆਪਣਾ ਅੱਧਾ ਜਲਾਲਾਬਾਦ ਕਿਤੇ ਦਿੱਲੀ ਤੁਰਿਆ ਹੁੰਦਾ, ਕਿਤੇ ਚੰਡੀਗੜ੍ਹ ਤੁਰਿਆ ਹੁੰਦਾ, ਕਿਤੇ ਕੰਮ ਕਰਾਉਂਦਾ ਤੁਰੇ ਫਿਰਦੇ ਨੇ। ਕਈ ਕਿਸੇ ਮੈਨੂੰ ਦੱਸ ਰਿਹਾ ਸੀ ਇੱਕ ਬੰਦਾ, ਕਹਿੰਦਾ ਜੀ ਮੈਂ ਲੁਧਿਆਣੇ ਚੱਲਿਆ ਸੀ, ਮੈਨੂੰ ਪੁਲਿਸ ਵਾਲਿਆਂ ਨੇ ਰੋਕ ਲਿਆ ਤੇ ਕਹਿੰਦਾ ਲਾਇਸੈਂਸ ਦਿਖਾ, ਇਹ ਦਿਖਾ। ਉਹ ਕਹਿੰਦਾ ਜੀ ਮੈਂ ਤਾਂ ਜਲਾਲਾਬਾਦ ਤੋਂ ਆਇਆ। ਕਹਿੰਦਾ ਜਾ ਯਾਰ ਤੂੰ ਪੰਗਾ ਲੈ ਲਿਆ। ਮੈਂ ਕਹਿੰਦਾ ਸਭ ਤੋਂ ਵੱਡੇ ਠੱਗ ਜਿਹੜੇ ਆ ਨਾ Aam Admi Party, ਜਿਹੜੇ ਪਿੰਡ 'ਚ ਕਿਸੇ ਘਰ ਵਾਲੀ ਨਾਲ ਲੜਾਈ ਹੈ ਨਾ, ਉਹ ਆਮ ਆਦਮੀ ਸ਼ਾਮਲ ਹੋ ਜਾਂਦਾ। ਜਿਹਦੇ ਘਰ, ਜਿਹਦੀ ਆਪਣੀ ਪਿੰਡ 'ਚ ਕਿਸੇ ਨਾਲ ਬਣਦੀ ਨਹੀਂ, ਉਹ ਆਮ ਆਦਮੀ ਸ਼ਾਮਲ। ਆਹ ਪਾਣੀ ਦਿੱਲੀ ਜਾਣਾ ਸੀ ਜਿਹੜਾ ਆਪਾਂ ਅਕਾਲੀ ਦਲ ਰੋਕੀ ਬੈਠੇ ਆ। ਜੇ ਪਾਣੀ ਦਿੱਲੀ ਚਲੇ ਗਿਆ, ਆਹ ਤੁਹਾਡੀ ਨਹਿਰਾਂ ਸੁੱਕ ਜਾਣੀ, ਇੱਥੇ ਕੋਈ ਪਾਣੀ ਨਹੀਂ ਹੋਣਾ। ਆਪਾਂ ਸਾਰੇ ਟੇਲ ਤੇ ਬੈਠੇ ਆ। ਆਹੀ ਕੇਜਰੀਵਾਲ ਤੁਹਾਡਾ ਪਾਣੀ ਖੋਹਣਾ ਚਾਹੁੰਦਾ ਹੈ। ਕਹਿੰਦਾ ਆਪਣੇ ਆਪ ਨੂੰ ਬੜੀ ਇਮਾਨਦਾਰ ਪਾਰਟੀ ਹੈ। 35 ਉਮੀਦਵਾਰ ਜਿਹੜੇ ਦਿੱਤੇ ਹੈ, ਉਹਨਾਂ ਸਾਰੇ ਡਕੈਤੀ ਦੇ, ਚੋਰੀ ਦੇ, 420 ਦੇ ਕੇਸ 35 ਤੇ ਹੈ। ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਇਸ ਕਰਕੇ ਸਾਡਾ ਅਸੂਲ, ਅਸੀਂ ਜੋ ਕਿਹਾ, ਤੁਸੀਂ ਆਪ ਦੇਖ ਲਓ, ਜਲਾਲਾਬਾਦ ਜੋ ਕਿਹਾ ਉਹ ਤੋਂ ਵੱਧ ਕੀਤਾ, ਘੱਟ ਨਹੀਂ ਕੀਤਾ। ਇੱਕ ਵੀ ਚੀਜ਼ ਤੁਸੀਂ ਨਹੀਂ ਕਹਿ ਸਕਦੇ ਸੁਖਬੀਰ ਬਾਦਲ ਨੇ ਸਾਨੂੰ ਕਿਹਾ ਸੀ ਕਿ ਅਸੀਂ ਨਹੀਂ ਕੀਤੀ।